ਜਿਹੜਾ ਜਨਮ ਲੈ ਲਿਆ ਜਿਹਨੇ, ਬੋਲਦਾ ਜਿਹੜਾ ਪੁਰਖ ਹੈ ਅੰਦਰ, ਉਹ ਗੁਰੂ ਨਹੀਂ ਹੈ ਹੁੰਦਾ। ਉਹ ਸਤਿਗੁਰ ਹੋ ਸਕਦਾ, ਗੁਰਦੇਵ ਹੋ ਸਕਦਾ, ਗੁਰੂ ਨਹੀਂ ਹੋ ਸਕਦਾ। ਗੁਰੂ ਉਹਨੂੰ ਬੁਲਾਉਣ ਵਾਲਾ ਹੈ। ਜਿਹੜਾ ਜਿਹਦਾ ਬੁਲਾਇਆ ਬੋਲਦਾ ਉਹ ਗੁਰੂ ਹੈ, ਇਹ ਗੁਰਦੇਵ ਹੈ ਜਾਂ ਸਤਿਗੁਰ ਹੈ। ਇੰਨਾ ਹੀ ਫਰਕ ਹੈ, ਹੋਰ ਕੀ ਹੈ? ਬੁਲਾਉਣ ਵਾਲਾ ਫਿਰ ਕੌਣ ਹੈ? ਉਹ ਜਿਹੜਾ ਜਿਹਨੂੰ ਖਸਮ ਕਹਿੰਦਾ, ਬੁਲਾਇਆ ਬੋਲੇ ਖਸਮ ਕਾ ਨਾਨਕ, ਉਹ ਕੌਣ ਹੈ ਫਿਰ? ਖਸਮ ਕੌਣ ਹੈ? ਉਹ ਗੁਰੂ ਹੈ। ਉਹਨੇ 84 ਲੱਖ ਜੂਨ ਨੂੰ ਦੇਣਾ, ਹੁਕਮ 'ਚ ਰੱਖਣਾ, ਮੱਤ ਦੇਣੀ ਹੈ। ਉਹਦੇ ਤਾਂ ਕਬਜ਼ੇ 'ਚ ਆ ਜਿਹੜਾ ਸਾਰੀ ਮਾਇਆ, ਉਹਦੀ ਭੈ ਤਾਂ ਭੈ ਵਿੱਚ ਪਵਨ ਚੱਲੈ ਸਦ ਬਹੁ, ਭੈ ਵਿੱਚ ਚੱਲਣਾ ਲੱਖ ਦਰਿਆਓ। ਉਹ ਜਿਹੜਾ ਸਭ ਕਾਸ ਨੂੰ ਕੰਟਰੋਲ ਕਰਦਾ ਉਹ ਗੁਰੂ ਹੈ। ਉਹ ਨਾਨਕ ਨਹੀਂ ਹੋ ਸਕਦਾ, ਬੰਦਾ ਕੋਈ ਵੀ ਨਹੀਂ ਹੋ ਸਕਦਾ। ਉਹ ਬੰਦਾ ਦਾ ਹੁਕਮ ਹੀ ਹੈ। ਬੰਦਾ ਜਿਹਨੇ ਜਨਮ ਲੈ ਲਿਆ ਉਹ ਤਾਂ ਆਪ ਹੁਕਮ ਹੀ ਹੈ। ਹੁਕਮੈ ਅੰਦਰ ਸਭ ਕੋ ਵਿੱਚ ਹੀ ਹੈ ਉਹ ਸੰਸਾਰ 'ਚ। ਤੁਸੀਂ ਗੁਰੂ ਨਾਨਕ ਦੀ ਮੱਤ ਨੂੰ ਪੁੱਠਾ ਗੇੜਾ ਦੇ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਵੀ ਇਹ ਫਰਾਡ ਆ ਸਾਰੀ ਮੱਤ, ਝੂਠੀ ਸਾਬਤ ਕਰਨੀ ਚਾਹੁੰਦੇ ਹੋ?
ਕਹੇ ਤਾਂ ਮੂਈ ਗਾਏ ਦਊ ਜਿਆਏ।
ਕਹੇ।